ਸਭ ਤੋਂ ਪਹਿਲਾਂ ਸਤਿਕਾਰਯੋਗ ਆਗੂ ਸਾਥੀ, ਭੈਣਾਂ ਅਤੇ ਭਰਾਵਾਂ ਤੇ ਸਾਡੇ ਜਿੰਨੇ ਵੀ ਆਏ ਆਗੂ ਸਾਥੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਹੀਰਾ ਸਿੰਘ, ਪਿੰਡ ਪੜਾਣਾ, ਬਲਾਕ ਜੀਰਾ। ਅਸੀਂ ਅੱਜ ਪ੍ਰਧਾਨ ਜੀ ਦਾ ਜੋ ਕਿ 24 ਤਰੀਕ ਤੋਂ ਧਰਨਾ ਚੱਲ ਰਿਹਾ, ਉਹਦੇ ਵਿੱਚ ਅਸੀਂ ਮੀਟਿੰਗ ਕਰਦੇ ਹਾਂ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਜੀ, ਹਰ ਰੋਜ਼ ਹੀ ਵੈਸੇ ਆਉਂਦੀਆਂ ਲੇਬਰਾਂ। ਤਾਂ ਅੱਜ ਜੋ ਇੱਥੇ ਮਤਾ ਪਾਸ ਕੀਤਾ ਕਿ ਸਾਡਾ ਜੋ ਕਿ ਕਾਨੂੰਨ ਆ, ਮਨਰੇਗਾ ਦਾ ਕਾਨੂੰਨ ਆ, ਉਹਨੂੰ ਤੋੜ ਭੰਨ ਕੀਤੀ ਜਾ ਰਹੀ ਆ ਦਿੱਲੀ ਦੇ ਵਿੱਚ, ਜਿਹਦੇ ਸਬੰਧ ਦੇ ਵਿੱਚ ਵੀਡੀਓ ਬਣ ਚੁੱਕੀ ਆ ਜੀ ਦਿੱਲੀ ਤੋਂ, ਉਹਦੇ ਵਿੱਚ ਸੰਘਰਸ਼ ਕਰ ਰਹੀਆਂ ਜੋ ਕਿ ਆਗੂ ਆ, ਉਹ ਸੰਘਰਸ਼ ਕਰ ਰਹੇ ਆ। ਤੇ ਅਸੀਂ ਵੀ ਅੱਜ ਇੱਥੇ ਇਸੇ ਮੀਟਿੰਗ ਰੱਖੀ ਆ ਕਿ ਇਹ ਵੀਡੀਓ ਜਿਹੜੀ ਆ, ਇਹ ਸਾਰਿਆਂ ਦੇ ਵਿੱਚ ਪਹੁੰਚੇ ਤੇ ਸਾਰੇ ਵੀਡੀਓ ਵੇਖੋ ਕਿ ਆਪਣਾ ਜਿਹੜਾ ਕਾਨੂੰਨ ਆ, ਉਹਨੂੰ ਤੋੜ ਭੰਨ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ। ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਜਿੰਨੇ ਨਰੇਗਾ ਦੇ ਵਿੱਚ ਕੰਮ ਕਰਦੇ ਆ ਤੇ ਜਿੰਨੇ ਮਜ਼ਦੂਰ ਆ, ਕਿ ਤੁਹਾਡਾ ਜਿਵੇਂ ਇੱਕ ਇੱਕ ਕਰਕੇ ਸਾਰੇ ਹੀ ਕਾਨੂੰਨ ਤੁਹਾਡੇ ਜਿਹੜੇ ਆ ਖਤਮ ਕੀਤੇ ਜਾਣਗੇ, ਤੁਹਾਨੂੰ ਰੋਡਾਂ ਤੇ ਕੀਤਾ ਜਾਊਗਾ, ਕਿਉਂਕਿ ਇਹ ਘਰਾਣੇ ਜਿਹੜੇ ਆ, ਅਮੀਰ ਘਰਾਣੇ ਆ, ਇਹਨਾਂ ਨੇ ਆਪਦਾ ਜ਼ੋਰ ਲਾ ਕੇ ਇਹਨਾਂ ਨੇ ਕਾਮਯਾਬ ਹੋ ਜਾਣਾ, ਤਾਂ ਤੁਹਾਨੂੰ ਇੱਕ ਭਿਖਾਰੀ ਬਣਾ ਕੇ ਰੱਖ ਦੇਣਗੇ। ਇੰਨਾ ਕੁਝ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ 19 ਤਰੀਕ, ਦਿਨ ਸ਼ੁੱਕਰਵਾਰ, ਲਗਭਗ ਮਨਰੇਗਾ ਮਜ਼ਦੂਰ ਦੇ ਆਗੂ ਕੁਝ ਪਿੰਡਾਂ ਦੇ ਪਹੁੰਚੇ ਹੋਏ ਆ। ਸਾਰਿਆਂ ਨੂੰ ਪਤਾ ਹੈ ਕਿ ਹਰ ਸ਼ੁੱਕਰਵਾਰ ਟੈਂਟ ਲੱਗਾ ਹੋਇਆ ਮਨਰੇਗਾ ਦਾ, ਉੱਥੇ ਆਗੂਆਂ ਦੀ ਟੀਮ ਦੀ ਮੀਟਿੰਗ ਹੁੰਦੀ ਆ ਔਰ 24 ਤਰੀਕ ਤੋਂ ਬੈਠੇ ਆ। ਪਿਛਲੇ ਸ਼ੁੱਕਰਵਾਰ ਅਸੀਂ ਫੋਨ ਲਾ ਕੇ ਕੁਝ ਆਗੂਆਂ ਨੂੰ ਬੁਲਾਈਦਾ ਸੀਗਾ, ਪਹੁੰਚ ਜਾਂਦੇ ਸੀਗੇ। ਐਤਕੀ ਅਸੀਂ ਫੋਨ ਨਹੀਂ ਲਾਇਆ ਤੇ ਐਤਕੀ ਜਿਹੜੇ ਜ਼ਿੰਮੇਵਾਰ ਸੀ ਉਹ ਆ ਗਏ ਆ ਤੇ ਜਿਹੜੇ ਨਿਕੰਮੇ ਸੀਗੇ ਉਹ ਨਹੀਂ ਪਹੁੰਚੇ। ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਲਗਭਗ ਅੱਜ ਤੀਸਰਾ ਦਿਨ ਹੋ ਗਿਆ, 19 ਤਰੀਕ ਅੱਜ ਆ, 18 ਤਰੀਕ ਤੇ 17 ਤਰੀਕ ਭਾਰਤ ਸਰਕਾਰ ਸਾਡਾ ਇੱਕ ਬਿੱਲ ਪਾਸ ਕਰਨ ਜਾ ਰਹੀ ਆ ਮਨਰੇਗਾ ਕਾਨੂੰਨ ਦਾ, ਜਿਹਦੇ ਵਿੱਚ ਮਨਰੇਗਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਕਿਹਾ ਗਿਆ ਹੈ ਕਿ ਜਿੱਥੇ ਮਹਾਤਮਾ ਗਾਂਧੀ ਰੋਜ਼ਗਾਰ ਗਰੰਟੀ ਕਾਨੂੰਨ ਸੀਗਾ, ਉੱਥੇ ਸਾਡੇ ਲੋਕਾਂ ਨੂੰ ਭਰੋਸੇ 'ਚ ਲੈ ਕੇ ਸਰਕਾਰਾਂ ਆਪਦੇ ਨੀਤੀਆਂ ਵਿਖਾ ਰਹੀ ਆ ਕਿ ਮਨਰੇਗਾ ਕਾਨੂੰਨ ਦੀਆਂ ਅਸੀਂ ਨਾਮ ਬਦਲ ਦਿੱਤਾ। ਉਹਦੇ 'ਚ ਦੱਸਿਆ ਗਿਆ ਕਿ ਪਹਿਲਾਂ ਵੀ ਦੋ ਵਾਰ ਕਾਨੂੰਨ ਬਦਲਿਆ ਸੀ, ਆ ਤੀਸਰੀ ਵਾਰ ਕਾਨੂੰਨ ਨੂੰ ਬਦਲ ਰਹੇ ਨੇ ਤੇ ਨਾਮ ਰੱਖਿਆ ਜੈ ਰਾਮ, ਜੈ ਰਾਮ ਰੋਜ਼ਗਾਰ ਸਕੀਮ ਰੱਖਿਆ ਗਿਆ। ਸਾਥੀਓ, ਇਹ ਬੜੀ ਦੁੱਖ ਦੀ ਗੱਲ ਆ ਕਿ ਅੱਗੇ ਮਹਾਤਮਾ ਗਾਂਧੀ ਲੱਗਿਆ ਸੀਗਾ, ਲੇਕਿਨ ਰੋਜ਼ਗਾਰ ਗਰੰਟੀ ਤਾਂ ਕਾਨੂੰਨ ਸਾਡਾ ਰੱਖਿਆ ਸੀ ਨਾ ਨਾਲ। ਉਹ ਜਿਹੜਾ ਸਾਡਾ ਗਰੰਟੀ ਕਾਨੂੰਨ ਆ, ਉਹਦੇ ਤੇ ਸਾਡਾ ਦਾਅਵਾ ਹੈ, ਉਹ ਸਾਡਾ ਹੱਕ ਆ, ਉਹ ਸਾਡਾ ਕਾਨੂੰਨ ਆ, ਤੇ ਜਿਹਦੇ 'ਚ ਜੈ ਰਾਮ ਜੀ ਰੋਜ਼ਗਾਰ ਸਕੀਮ ਰੱਖੀ ਗਈ ਆ। ਉਹ ਕਾਨੂੰਨ ਨੂੰ ਹਟਾ ਕੇ ਸਕੀਮ, ਜਦੋਂ ਮਰਜ਼ੀ ਸਰਕਾਰ ਬਦਲ ਸਕਦੀ ਆ, ਜਦੋਂ ਮਰਜ਼ੀ ਉਹ ਕੰਮ ਦੇ ਸਕਦੀ ਆ, ਜਦੋਂ ਮਰਜ਼ੀ ਸਾਡੇ ਤੋਂ ਕੰਮ ਖੋਹ ਸਕਦੀ ਆ। ਜੇ ਅਸੀਂ ਕੰਮ ਕੀਤੇ ਆ ਤੇ ਅਸੀਂ ਉਹਦੇ ਤੇ ਕੇਸ ਦਰਖਾਸਤ ਨਹੀਂ ਲਾ ਸਕਦੇ, ਕਿਉਂਕਿ ਉਹ ਸਕੀਮ ਆ ਸਰਕਾਰ ਦੀ, ਜਿਹਨੂੰ ਦਿਲ ਕਰੇ ਦੇਵੇ, ਜਿਹਨੂੰ ਨਾ ਦੇਵੇ। ਤਾਂ ਇਹ ਨਿੰਦਣਯੋਗ ਆ। ਲੋਕਪਾਲ ਜਿਹੜਾ ਬਿੱਲ ਬਣਾ ਰਹੇ ਆ, ਉਹ ਨਿੰਦਣਯੋਗ ਆ, ਉਹਦੀ ਨਿੰਦਿਆ ਕਰਦੇ ਆ। ਤਾਂ ਪਾਰਲੀਮੈਂਟ 'ਚ, ਅਸੈਂਬਲੀ 'ਚ ਬੈਠੀ ਹੋਈ ਬੀਜੇਪੀ ਦੀਆਂ ਜਿਹੜੀਆਂ ਹੈਗੀਆਂ ਗਰੀਬ ਮਾਰੂ ਨੀਤੀਆਂ ਨੇ, ਅਸੀਂ ਪਹਿਲੋਂ ਵੀ ਮੀਟਿੰਗਾਂ ਜਦੋਂ ਸੁਣਦੇ ਸੀ, ਕਹਿੰਦੇ ਸੀਗੇ ਕਿ ਬੀਜੇਪੀ ਸਰਕਾਰ ਜਿਹੜੀ ਹੈਗੀ ਉਹ ਗਰੀਬ ਮਾਰੂ ਨੀਤੀਆਂ ਨੇ। ਤਾਂ ਪਹਿਲੋਂ ਵੀ ਚਾਰ ਕਾਨੂੰਨ ਮਜ਼ਦੂਰਾਂ ਦੇ ਉਹਨਾਂ ਨੇ ਚੇਂਜ ਕੀਤੇ ਆ, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਰਹਿ ਗਿਆ। ਸਾਡਾ ਰੋਜ਼ਗਾਰ ਗਰੰਟੀ ਐਕਟ ਕਾਨੂੰਨ ਇਹ ਵੀ ਖਤਮ ਕਰ ਦਿੱਤਾ ਗਿਆ ਹੈ। ਤਾਂ ਸਾਥੀਓ, ਮੈਂ WhatsApp ਦੇ ਗਰੁੱਪ ਵਿੱਚ ਵੀਡੀਓ ਪਾਈਆਂ, ਤੁਸੀਂ ਸੁਣ ਲਿਓ ਜੇ, ਉਹਦੇ ਵਿੱਚ ਕਿਵੇਂ ਦੀ ਬਹਿਸ ਹੋ ਰਹੀ ਆ, ਕਿੰਨੇ ਲੋਕ ਜਿਹੜੇ ਹੈਗੇ ਆ ਗਰੀਬਾਂ ਦੇ ਹੱਕ 'ਚ ਬੋਲਦੇ ਆ ਤੇ ਕਿੰਨੇ ਇਹ ਲੋਕਪਾਲ ਬਿੱਲ ਜਿਹੜਾ ਹੈਗਾ ਉਹ ਪਾਸ ਕਰਦੇ ਨੇ। ਤਾਂ ਸਾਥੀਓ, ਅਗਲੀ ਗੱਲ ਰਹਿ ਗਈ ਕਿ ਸਮੂਹ ਜਥੇਬੰਦੀ ਦੇ ਅਹੁਦੇਦਾਰਾਂ ਦੀ, ਤਾਂ ਮਨਰੇਗਾ ਮੇਟ ਪਿੰਡਾਂ ਦੀ, ਉਹਨਾਂ ਨੂੰ ਮੈਂ ਬੜੀਆਂ ਬੇਨਤੀਆਂ ਕੀਤੀਆਂ ਕਿ ਮੀਟਿੰਗ ਦੇ ਵਿੱਚ ਜਿਹੜੀ ਗੱਲ ਕਰਦੇ ਆ ਉਹਨਾਂ ਨੂੰ ਲਾਗੂ ਕੀਤਾ ਜਾਵੇ, ਤਾਂ ਪਿੰਡਾਂ ਵਿੱਚ ਚਰਚਾ ਕੀਤੀ ਜਾਵੇ। ਪਰ ਉਹਨਾਂ ਨੇ ਹੱਦ ਕਰ ਛੱਡੀ ਆ ਕਿ ਉਹ ਦਿਨੋਂ ਦਿਨ ਉਹ ਭੱਜਦੇ ਜਾਂਦੇ ਆ। ਜਿਹੜੀ ਗਿਣਤੀ ਦੇ ਥੋੜ੍ਹੇ ਬੰਦੇ ਆਗੂ ਆ ਰਹੇ ਨੇ, ਉਹ ਕੱਲੇ ਕੱਲੇ ਆ ਰਹੇ ਆ, ਉਹ ਵੀ ਲੇਟ ਆ ਰਹੇ ਆ। ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਮੈਂ ਬੜੀ ਵਾਰੀ ਕਿਹਾ ਕਿ ਸਾਡੇ ਲੋਕ ਨਹੀਂ ਇਕੱਠੇ ਹੋ ਸਕਦੇ। ਜੇ ਇਕੱਠੇ ਨਹੀਂ ਹੋ ਸਕਦੇ, ਇਹ ਕਾਨੂੰਨ ਨੂੰ ਜਿੱਤਿਆ ਨਹੀਂ ਜਾ ਸਕਦਾ, ਤਾਂ ਆਪਾਂ ਇਸ ਕੰਮ ਨੂੰ ਛੱਡ ਦਈਏ। ਇਹ ਛੱਡਣ ਵੀ ਨਹੀਂ ਦਿੰਦੇ ਤੇ ਕੰਮ ਦੇ ਅੱਗੇ ਜ਼ਿੰਮੇਵਾਰੀ ਦੇ ਨਾਲ ਮੀਟਿੰਗ 'ਚ ਕੀਤੇ ਹੋਏ ਫੈਸਲੇ ਨੂੰ ਲਾਗੂ ਵੀ ਨਹੀਂ ਕਰਦੇ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸ਼ੁੱਕਰਵਾਰ 19 ਤਰੀਕ ਆ, ਜੇ ਤੁਸੀਂ ਸਾਥ ਨਹੀਂ ਦੇ ਸਕਦੇ ਤਾਂ ਤੁਸੀਂ ਸਾਰੇ ਹੀ ਇਕੱਠੇ ਹੋ ਕੇ ਇਹ ਸ਼ੁੱਕਰਵਾਰ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਧਰਨਾ ਚੱਕ ਦਈਏ। ਜਿੰਨੀ ਕੁ ਗੱਲ ਆਪਾਂ ਅੱਗੇ ਪਾਸ ਕਰਵਾ ਸਕਦੇ ਹਾਂ, ਐਸੇ ਤਰ੍ਹਾਂ ਹੀ ਕਰਾਉਂਦੇ ਰਹਾਂਗੇ। ਤਾਂ ਮੈਨੂੰ ਭਗੌੜਿਆਂ 'ਚ ਨਾ ਲੈ ਕੇ ਆਓ, ਆਪ ਠਾ ਕੇ ਆਓ, ਆਪਣੀ ਬਣੀ ਰਹੂਗੀ। ਇਸ ਵੀਡੀਓ ਨੂੰ ਅੱਗੇ ਸੁਣ ਕੇ ਅੱਗੇ ਗਰੁੱਪ 'ਚ ਜਿਹੜੀ ਵੀਡੀਓ ਬਣਾਵਾਂਗੇ, ਉਸ ਵੀਡੀਓ ਨੂੰ ਸੁਣਦੇ ਰਹੋ, ਉਹਦੇ 'ਚ ਪਤਾ ਲੱਗ ਜੇ ਸੱਚਾਈ ਕੀ ਹੈਗੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਾਨੂੰਨ ਨੂੰ ਆਪਾਂ ਲਾਗੂ ਕਰਵਾ ਸਕੀਏ, ਆਪਦੇ ਹੱਕ ਲਾਗੂ ਕਰਵਾ ਸਕੀਏ। ਜੇ ਤੁਸੀਂ ਜ਼ਿੰਮੇਵਾਰ ਹੋ ਤੇ ਆਪਣੇ ਆਪ ਫੋਨ ਕਰਕੇ ਪਤਾ ਕਰੋ, ਆਪਣੇ ਆਪ ਜਿਹੜੇ ਹੋਰ ਮੁੱਦੇ ਨੇ 12 13 ਲਿਖੇ ਹੋਏ ਆ, ਉਹਨਾਂ ਮੁੱਦਿਆਂ ਦੇ ਉੱਪਰ ਲੋਕਾਂ 'ਚ ਚਰਚਾ ਕਰੋ, ਲੋਕਾਂ ਨੂੰ ਭੇਜੋ ਤੇ ਲੋਕ ਇਕੱਠੇ ਹੋਣ, ਤਾਂ ਆਪਾਂ ਇਸ ਇਕੱਠ ਦੀ ਤਾਕਤ ਦੇ ਨਾਲ ਸਰਕਾਰ ਨੂੰ ਦਬਾ ਸਕੀਏ, ਤਾਂ ਦਬਾਅ ਬਣਾ ਕੇ ਆਪਣੇ ਹੱਕ ਲਾਗੂ ਕਰ ਸਕੀਏ। ਹੱਥ ਜੋੜ ਕੇ ਬੇਨਤੀ ਆ ਕਿ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਮੈਂ ਗਰੁੱਪ ਵਿੱਚ ਸੈਂਡ ਕਰਾਂਗਾ, ਇਸ ਤੇ ਫੈਸਲਾ ਕਰਿਆ ਜੇ। ਜੇ ਆਪਾਂ ਟੈਂਟ ਚੱਕਣਾ ਚਾਹੁੰਦੇ ਆ ਤਾਂ ਆ ਕੇ ਤੁਸੀਂ ਆਪਦੇ ਹੱਥੀਂ ਇਕੱਠੇ ਹੋ ਕੇ ਚੁਕਾਓ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।